ਰਾਤ ਆਪਣਾ ਟਿਕਾਣਾ ਇਸ ਗੁਰੂ ਘਰ ਦੇ ਵਿੱਚ ਸੀ, ਗੁਰਦੁਆਰਾ ਸਾਹਿਬ ਅਕੋਲਾ। ਤੇ ਸਮਾਂ ਹੋ ਗਿਆ ਸਵਾ ਛੇ ਵਜੇ ਦਾ ਤੇ ਹੁਣ ਆਪਾਂ ਭੋਪਾਲ ਵੱਲ ਨੂੰ ਜਾਣ ਲਈ ਤਿਆਰ ਹਾਂ। ਸ਼ਹਿਰ ਜਿਹੜਾ ਅਕੋਲਾ ਹਜੇ ਹੌਲੀ ਹੌਲੀ ਉੱਠ ਰਿਹਾ ਨੀਂਦ ਚੋਂ ਤੇ ਸਿੱਖ ਆਬਾਦੀ ਇੱਥੇ ਘੱਟ ਹੈ ਜ਼ਿਆਦਾ। ਭਾਰਤ ਦੇ ਦੂਜੇ ਹਿੱਸਿਆਂ 'ਚ ਗੁਰਧਾਮਾਂ ਦੀ ਸੇਵਾ ਜਿਹੜੀ ਹੈਗੀ ਆ ਉਹ ਸਿੰਧੀ ਲੋਕਾਂ ਨੇ ਸੰਭਾਲ ਲਈ। ਸੋ ਆਹ ਥੱਲੇ ਲੰਗਰ ਹਾਲ ਹੈ ਇਹਦਾ, ਲੰਗਰ ਹਾਲ 'ਚ ਆਪਣੇ ਟਿਕਾਣੇ ਸੀ। ਆਹ ਇਹਦਾ ਮੇਨ ਗੇਟ। ਚਲੋ ਸੁੱਖੇ ਵੀਰ। ਹਾਂਜੀ ਬਾਈ। ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਆਪਾਂ ਖੜੇ ਹਾਂ ਅਕੋਲੇ ਤੋਂ ਪੰਜਾਹ ਕਿਲੋਮੀਟਰ ਅੱਗੇ ਮਹਾਰਾਸ਼ਟਰ ਦੇ ਪਿੰਡਾਂ 'ਚ। ਮਹਾਰਾਸ਼ਟਰ ਦੇ ਪਿੰਡ ਐਡੇ ਸੋਹਣੇ ਕਿ ਤੁਹਾਨੂੰ ਪੰਜਾਬ ਦਾ ਭੁਲੇਖਾ ਪਾਉਂਦੇ ਆ। ਨਰਮਾ ਖੜਾ ਇੱਥੇ ਤੇ ਹਰ ਇੱਕ ਘਰ ਦੇ ਵਿੱਚ ਇਹਨਾਂ ਦੇ ਜਿਹੜੇ ਹੈਗੇ ਪਿੰਡਾਂ ਦੇ ਵਿੱਚ ਬਲਦ ਦੇਖਣ ਨੂੰ ਮਿਲਦੇ ਆ। ਪਿੱਛੇ ਆਏ ਸੀਗੇ ਤੇ ਆਹ ਨਰਮੇ ਦੀ ਖੇਤੀ ਹੈ ਇੱਥੇ। ਬਹੁਤ ਸੋਹਣੀ ਧਰਤੀ ਹੈ, ਜਿੰਨਾ ਵੀ ਕਹਿ ਦਈਏ ਉਨਾ ਹੀ ਘੱਟ ਹੈ। ਖੇਤ ਉੱਚੇ ਨੀਵੇਂ ਹੈ ਤੇ ਜਿਹੜੀਆਂ ਫਸਲਾਂ ਹੈਗੀਆਂ ਉਹ ਇਹ
ਉਹਦੇ ਵਿੱਚ ਭਰਨ ਵਾਸਤੇ ਵੀ ਹੌਟ ਡੌਗ ਆ ਉਹ ਆ ਦੇ ਭਰਨ ਵਾਸਤੇ ਉਹ ਤੁਹਾਡੀ ਪਾਈ ਮੈਂ ਤਾਂ ਹੋਰ
ਹੈ ਕੀ ਇਹ? ਹੂੰ ਡਬਲ ਰੋਟੀ ਆ।
ਅੱਧੀ ਪੈਟਰ ਲਿਆਇਆ। ਪੈਟਰ ਤਾਂ ਦੋ ਲਿਆਉਂਦਾ ਬੂਆ।
ਆਹ ਬਾਬਾ ਕਿਵੇਂ ਲੱਸੀ ਬਣਾਤੀ।
ਉਹ ਜਾ ਪਰਾਂ।
ਹੋਰ ਐ ਨਹੀਂ ਬਾਬਾ, ਪਤਾ ਕੀ ਹੈ, ਪੈਕਟ ਤਾਂ ਤੋਂ ਕਰਕੇ ਨਾ ਝੱਗ ਬਣਾਉਂਦਾ ਇਹ ਚ।
ਉਹ ਨਜ਼ਾਰਾ ਆਉਂਦਾ, ਝੱਗ ਜੀ ਬਣ ਜਾਂਦੀ, ਮੈਨੂੰ ਬਾਹਲਾ ਨਜ਼ਾਰਾ ਆਉਂਦਾ। ਚੱਲੀ ਜਾਂਦਾ ਕਿ ਬੰਦ ਹੋ ਗਿਆ? ਮਾੜਾ ਮਾੜਾ ਚੱਲੀ ਜਾਂਦਾ ਯਾਰ, ਵੱਧ ਕਾ ਤੇਜ਼ ਕਰ ਮਾੜਾ ਬਾਹਲਾ ਨਾ ਕਰ ਤੇ ਮੈਨੂੰ ਕਰ ਦੇ ਓਏ।
ਬੰਦ ਹੈ ਭਰਾਵਾ, ਬੰਦ ਹੈ।
ਮੈਂ ਦੇਸ਼ਾ ਬਸ ਕੋਈ ਕੰਮ।
ਮੈਨੂੰ ਕਰਨਾ ਕਰ ਮਿੱਠਾ ਪਤਾ।
ਹੂੰ ਮੁਸ਼ਾਂ ਬਾਟਾਂ ਪਾ ਵੀ ਮੈਂ ਬਾਬਾ।
ਹੂੰ ਖੁੱਦਾ ਨਹੀਂ ਯਾਰ ਬਾਟੇ ਚ ਬਾਟੇ ਖੁੱਦਾ ਨਹੀਂ ਗਾ
ਹੈ ਕੀ ਹੋਣਾ?
ਮਿੱਠਾ।
ਥੋੜਾ ਪਾ ਕੇ ਖੋਲ ਲੈਣਾ। ਇੱਕ ਚ ਮਿੱਠਾ ਪਾ ਕੇ ਬਾਟੇ ਚ ਹਿਲਾ ਕੇ ਖੋਲ ਲਿਓ। ਜਾਂ ਕੱਪ ਚੱਕ ਇੱਥੇ ਕੱਪ ਲਿਆ, ਉਹ ਪਿਆ ਕੱਪ ਬਾਬਾ।
ਹੂੰ
ਸਿਰ ਦੇ ਮਿੱਠਾ ਜੀ ਫਰਿਆ ਤਾਂ ਆਪਾਂ
ਕੋਈ ਆ
ਮਿੱਠਾ ਮਿੱਠਾ ਮਿੱਠਾ।
ਲਓ ਸਰ।
ਬਾਬਾ ਉੱਠ ਕੇ ਜਾ ਕਰ ਤੇਰੇ ਹਵਾ ਪੈਂਦੀ ਹੈ ਬਾਈ ਆ ਤੇ ਉੱਠ ਕੇ ਜਾ ਕੇ ਹਵਾ ਪੈਂਦੀ ਹੈ।
ਹੈ ਬਈ ਨਾ। ਤਿੰਨ ਚਾਰ ਸੌ ਕਿਲੋਮੀਟਰ ਚੱਲਣ ਤੋਂ ਬਾਅਦ ਮੋਟਰਸਾਈਕਲ ਦੀ ਚੇਨ ਹੈ ਜਿਹੜੀ ਉਹ ਲਿਊਬ ਕਰਨੀ ਪੈਂਦੀ ਹੈ। ਪਹਿਲਾਂ ਪਹਿਲਾਂ ਕਲੀਨ ਹੁੰਦੀ ਹੈ, ਇਹ ਕਲੀਨਰ ਹੈ, ਤੇ ਉਸ ਤੋਂ ਬਾਅਦ ਇੱਕ ਸੀਸੀ ਜਿਹੜੀ ਹੈ ਲਿਊਬ ਦੀ ਆਉਂਦੀ ਹੈ, ਜਿਹਦੇ ਨਾਲ ਕਿ ਇਹ ਆਵਾਜ਼ ਕਰਨਾ ਬੰਦ ਕਰ ਦਿੰਦੀ ਹੈ।
ਜਾਂ ਕੱਪੜਾ ਚੱਕ ਲਿਆ ਆਪਾਂ
ਕਿੱਥੇ ਪਿਆ ਬਾ
ਇਹ ਰੱਖਿਆਗਾ ਚੇਨ ਵਾਲਾ।
ਕੱਪੜਾ? ਇੱਕ ਮਿੰਟ।
ਚੋਲਿਆ ਓਏ, ਚੋਲਿਆ ਚੋਲਿਆ ਬਾਈ ਬਣ ਕੇ।
ਭੋਪਾਲ ਰਹਿ ਗਿਆ ਦੋ ਸੌ ਕਿਲੋਮੀਟਰ। ਇਹ ਹੈ ਮੱਧ ਪ੍ਰਦੇਸ਼ ਤੇ ਮਹਾਰਾਸ਼ਟਰ ਦੇ ਸਾਂਝੇ ਘਾਟ, ਘਾਟ ਮਤਲਬ ਪਹਾੜੀ ਏਰੀਆ ਇਹਨਾਂ ਦਾ।
ਲਾਲ ਲਾਲ ਰੰਗ ਦੀ ਜਿਹੜੀ ਹੈਗੀ ਆ ਇਹ ਛੱਲੀ ਹੈ ਤੇ ਛੋਟੀ ਛੱਲੀ ਹੈ, ਮਤਲਬ ਬੇਬੀ ਕੌਰਨ। ਸੁੱਖਾ ਲੈਣ ਤਾਂ ਗਿਆ। ਚਲ
ਲਿਆ।
ਦਰਸ਼ਨ ਕਰਾ ਦੇ ਮੈਨੂੰ।
ਹਾਂ, ਬੜੇ ਘੈਂਟ
ਇੱਧਰ ਹੋ ਜਾ।
ਬਣੇ ਹੀ ਨਹੀਂ ਸੀ।
ਇਹ ਖਾਣਾ ਹੁੰਦਾ ਨਹੀਂ ਬੜੇ ਖਾ ਦੇ।
ਅੱਛਾ, ਇਹ ਬੇਬੀ ਕੌਰਨ ਹੈ।
ਨਹੀਂ ਖਾਂਦਾ ਬਸ।
ਕੀ ਹੋ ਗਿਆ? ਸਵਾਦ
ਬਾਕੀ ਤਾਂ ਨਹੀਂ ਯਾਰ, ਸਵਾਦ ਆ।
ਮਿੱਠੀ ਹੋ ਗਈ, ਮਿੱਠੀ ਹੋ ਗਈ ਨਾ।
ਸਵਾਦ ਹੁੰਦੀ ਹੈ ਭਰਾਵਾ, ਦੂਜੀ ਤਾਂ ਹੁੰਦੀ ਵਿੱਚੋਂ।
ਹੂੰ।
ਤਾਈਓ ਜਿਹੜੇ ਉਹ ਨ- ਗਿੱਦੜ ਗੁੱਦੜ ਜਾਂ ਹੋਰ ਆ, ਇਹ ਖਾ ਜਾਂਦੇ ਆ ਨਾ।
ਤੋੜੇ ਨਹੀਂ ਛੱਡਦੇ।
ਤੇ ਆ ਲੱਗੀ ਵੀ ਆ ਹਰ ਹਰ। ਮੱਧ ਪ੍ਰਦੇਸ਼ ਦੇ ਸੋਹਣੇ ਖੇਤ, ਆਸੇ-ਪਾਸੇ ਹਲਕੇ ਹਲਕੇ ਪਹਾੜ। ਕਿਆ ਤਾਪਤੀ ਰਿਵਰ ਜਿਹੜੀ ਆਪਾਂ ਨੂੰ ਬੁਰਹਾਨਪੁਰ ਮਿਲੀ ਸੀਗੀ, ਇਧਰੋਂ ਆਉਂਦੀ ਆ ਉਹ। ਉੱਪਰੋਂ ਮੱਧ ਪ੍ਰਦੇਸ਼ ਦੇ ਘਾਟਾਂ ਚੋਂ ਪੂਰਾ ਖੜਗਾੜ ਤੋਂ ਦੀ ਅੱਗੇ ਜਾਂਦੀ ਆ ਉਹ ਅੱਗੇ ਬੁਰਹਾਨਪੁਰ। ਅਕੋਲਾ ਤੋਂ ਚੱਲ ਕੇ ਆਪਾਂ ਬੈਤੁਲ ਟੱਪ ਕੇ ਖੜੇ ਆ। ਬੈਤੁਲ ਲੰਘ ਕੇ ਲਗਭਗ ਸਮਾਂ ਹੋ ਗਿਆ ਬਾਰਾਂ ਵਜੇ ਦਾ, ਤੇ ਬਾਰਾਂ ਵਜੇ ਜਿਹੜਾ ਹੈਗਾ ਅੱਜ ਸਿੰਘ ਮੈਗੀਆਂ ਤੇ ਹੋ ਗਏ ਆ।
ਅਕੋਲਾ ਗੁਰੂ ਘਰ ਦੇ ਵਿੱਚ ਜਿਹੜਾ ਲੰਗਰ ਪਾਣੀ ਹੈ, ਉਹ ਹਜੇ ਕਹਿੰਦੇ ਭਾਈ ਅੱਠ ਨੌ ਵਜੇ ਛਕ ਜਿਓ, ਉਹ ਤਾਂ ਕਹਿੰਦੇ ਸੀ ਵਿਚਾਰੇ, ਪਰ ਅਸੀਂ ਆਖਿਆ ਨਹੀਂ ਜੀ, ਅਸੀਂ ਅੱਜ ਸਫ਼ਰ ਕੱਢਣਾ ਹੈ। ਸਫ਼ਰ ਬਹੁਤ ਸੋਹਣਾ ਰਿਹਾ। ਸਵੇਰ ਦੇ ਛੇ ਵਜੇ ਤੋਂ ਅਸੀਂ ਚੱਲੇ ਹਾਂ ਤਾਂ ਮਹਾਰਾਸ਼ਟਰ ਦੇ ਉਹਨਾਂ ਸੋਹਣੇ ਪਿੰਡਾਂ ਦੇ ਵਿੱਚ ਦੀ ਹੁੰਦੇ ਹੋਏ ਆਪਾਂ ਮੱਧ ਪ੍ਰਦੇਸ਼ ਦੇ ਵਿੱਚ ਪਹੁੰਚ ਗਏ ਲਗਭਗ ਛੇ ਘੰਟੇ 'ਚ। ਛੇਆਂ ਘੰਟਿਆਂ ਦੇ ਵਿੱਚ ਦੋ ਸੌ ਕਿਲੋਮੀਟਰ ਦਾ ਸਫ਼ਰ ਪੂਰਾ ਕਰ ਲਿਆ। ਕੁਛ ਕਹਿਣਾ ਚਾਹੁੰਦੇ ਹੋ?
ਦੋ ਸੌ ਹੀ ਹੋ ਗਿਆ ਬਾਬਾ ਜੀ।
ਦੋ ਸੌ ਹੀ ਹੋਰ ਕਰ ਲਾਂਗੇ। ਹਾਂ, ਨਹੀਂ, ਆਪਣਾ ਰਹਿ ਗਿਆ ਇੱਕ ਸੌ ਸੱਠ ਪੈਂਹਠ ਰਹਿ ਗਿਆ।
ਅੱਜ ਆਪਾਂ ਫਿਰ ਨਾ ਅੱਜ ਆਪਾਂ ਫਿਰ ਪੰਜਾਹ ਪੰਜਾਹ ਕਿਲੋਮੀਟਰ ਤੇ ਪੜਾਅ ਕੀਤੇ ਆ।
ਹਾਂ, ਪੰਜਾਹ ਪੰਜਾਹ ਕਿਲੋਮੀਟਰ ਪੜਾਅ ਕਰਕੇ ਆਪਾਂ ਨੂੰ
ਗੇਅਰ ਪਾਲੇ ਇਹਨਾਂ ਦੇ ਖਿੱਚੀ ਤੁਰੀ ਆਉਣੇ, ਖਿੱਚੀ ਤੁਰੀ ਆਉਣੇ।
ਸਹੀ ਗੱਲ ਹੈ।
ਅੱਜ ਆਪਾਂ ਵਧੀਆ ਪੜਾਅ ਕੀਤੇ ਆ।
ਤੇ ਹੋ ਸਕਦਾ ਵੀ ਆਪਾਂ ਭੋਪਾਲ ਦੀ ਵੀ ਅਗਾਂਹ ਲੰਘ ਜਾਈਏ ਥੋੜ੍ਹਾ ਜਿਹਾ।
ਉਹ ਤਾਂ ਕੁੱਤਾ ਵੀ ਬਾਬਾ ਜਰਮਨ ਸ਼ੇਪੜ ਸੀਗਾ।
ਜਿਹੜਾ ਪਿੱਛੇ ਬੰਨਿਆ ਸੀ, ਤਾਂ ਹੀ ਬਾਬਾ ਕਹਿੰਦਾ ਕੁੱਤਾ ਹੀ ਬੰਨਿਆ ਹੋਇਆ, ਕਹਿੰਦਾ ਨਾ ਬੈਠੇ ਉੱਥੇ।
ਕੰਨ ਵੀ ਐ ਐ ਹੋ ਗਿਆ ਮੈਂ ਪੂਰੇ ਘੈਂਟ ਕੰਨ ਸੀਗੇ।
ਬਾਬਾ ਕਹਿੰਦਾ ਮੈਂ ਕੀ ਦਵਾਲਣਾ ਕੁੱਤਿਆਂ ਨੂੰ, ਡਰੋ ਨਾ ਤੁਸੀਂ, ਕਹਿੰਦਾ ਆ ਜਾਓ।
ਉਹ ਨਸਲ ਚੰਗੀ ਹੁੰਦੀ ਆ, ਬੜਾ ਨਹੀਂ ਹੁੰਦੀ।
ਤਾਂ ਹੀ ਉਹ
ਬਾਬਾ ਫਿਰ ਇਨਸਾਨੀਅਤ ਚ ਸਿਆਣਾ ਮੰਨਿਆ ਜਾਂਦਾ।
ਤਾਂ ਉਹ ਕਹਿੰਦਾ ਵੀ ਕੁੱਤੇ ਕੋਈ ਪਸ਼ੂ ਪਸ਼ੂ ਨਾ ਆ ਕੇ ਖੜੇ ਇੱਥੇ, ਤਾਂ ਹੀ ਸੀਗਾ। ਆਪਾਂ ਨੂੰ ਕੀ ਕਹਿੰਦਾ ਵਿਚਾਰਾ ਉਹ ਕੁੱਤਾ।
ਸਹੀ ਗੱਲ ਹੈ,
ਪਾਣੀ ਹੋਰ ਪਾਵਾਂ ਬਾਬਾ?
ਉਹਦਾ ਪਾਣੀ ਬਹੁਤ ਆ, ਪਾਣੀ
ਬਣ ਗਈ ਇਹਦੀ ਮੈਗੀ ਆ ਬਈ।
ਕੱਚੀ ਹੈ ਜੀ,
ਥੋੜੀ ਹੋਰ ਪਾ।
ਇਹ ਤਾਂ ਕੱਚੀ ਹੈ, ਬਣੂਗੀ ਆਪਾਂ।
ਬੜੀ ਛੇਤੀ ਬਣਦੀ ਹੈ ਨਾ ਮੈਗੀ ਯਾਰ।
ਪਰ ਪਚ ਪਚਦਾ ਉਹ ਬੜੀ ਛੇਤੀ ਇਸ ਤਰ੍ਹਾਂ।
ਉਹ ਹੂੰ
ਹੂੰ।
ਜੇ ਉਸਨੇ ਬਾਹਰ ਕੋਈ ਖਿਚੜੀ ਬਣਾ ਕੇ ਖਿਚੜੀ ਬਣਾ ਕੇ ਅਸੀਂ ਬਾਹਰ ਰੁਕੇ ਤਾਂ
ਹੈ, ਹਾਂ ਹੈਗੀ ਹੈ।
ਚੌਲ ਤੇ ਦਾਲ ਫੜ ਲਿਓ। ਤੁਰ ਜਾ, ਤੁਰ ਜਾ।
ਇਟਾਰਸੀ ਦੇ ਨੇੜੇ ਇੱਕ ਸੋਹਣਾ ਜਿਹਾ ਘਰ ਦਿਸਿਆ ਸਾਨੂੰ, ਮੱਧ ਪ੍ਰਦੇਸ਼ ਦੇ ਰਵਾਇਤੀ ਘਰਾਂ ਵਾਂਗੂ ਘਰ।
ਇਹ ਕੌਫੀ ਦੇ ਪਾਊਚ ਲੈ ਲੱਗੀ।
ਤੇ ਬੱਦਲਬਾਈ ਸਾਰੀ ਬਣੀ ਹੋਈ ਹੈ ਤੇ ਮੀਂਹ ਪਈ ਜਾਂਦਾ, ਕਦੇ ਹਟ ਜਾਂਦਾ ਹੈ ਤੇ ਕਦੇ ਸ਼ੁਰੂ ਹੋ ਜਾਂਦਾ ਹੈ।
ਦੋ ਦੋ ਪੀਸ ਆਉਂਦੇ ਨੇ।
ਪਿਆਰੇ ਬੱਚੇ ਜਿਹੜੇ ਹੈਗੇ ਆ ਉਹ ਮੈਗੀਆਂ ਦੀ ਉਹ ਕਰਦੇ ਹੋਏ ਗੁਫ਼ਤਗੂ ਵੀ ਭਾਈ ਮੈਗੀ ਇੰਨੀ ਲੈ ਲਈ ਤੇ ਇੰਨੀ ਬਣਾ ਲਈ।
ਕਿੰਨੇ ਪੀਜ਼ੇ ਭਲਾ?
ਉਹ ਬਹੁਤ ਸੋਹਣਾ ਯਾਰ।
ਅ, ਅਕੋਲਾ ਤੋਂ ਚੱਲ ਕੇ ਸਵੇਰੇ ਆਪਾਂ ਛੇ ਕੁ ਵਜੇ ਦੇ ਕਰੀਬ ਭੋਪਾਲ ਕ੍ਰਾਸ ਕਰਕੇ, ਭੋਪਾਲ ਦਾ ਬਹੁਤ ਵੱਡਾ ਸ਼ਹਿਰ, ਤੀਹ ਕਿਲੋਮੀਟਰ ਕ੍ਰਾਸ ਕਰਕੇ ਆਪਾਂ ਭੋਪਾਲ ਤੋਂ ਪੰਦਰਾਂ ਕਿਲੋਮੀਟਰ ਅੱਗੇ ਇੱਕ ਪੰਜਾਬੀ ਢਾਬੇ 'ਤੇ ਖੜ੍ਹੇ ਹਾਂ, ਗੁਰੂ ਨਾਨਕ ਪੰਜਾਬੀ ਢਾਬਾ, ਸਰਹਾਲੀ ਦੇ ਆ ਬਾਈ ਇਹ, ਉਹਨਾਂ ਦਾ ਢਾਬਾ। ਉੱਥੇ ਆਪਾਂ ਰੁਕ ਗਏ ਹਾਂ ਤੇ ਉਹਨਾਂ ਨੇ ਆਪਣੀ ਸ਼ਰਨ ਦੇ ਦਿੱਤੀ ਹੈ ਬਾਈਆਂ ਨੇ। ਉਹ ਸਾਹਮਣੇ ਢਾਬਾ ਹੈ, ਇੱਥੇ ਇੱਕ ਟੋਲ ਹੈ, ਟੋਲ ਦੇ ਨੇੜੇ ਹੈ। ਤੇ ਇੱਥੋਂ ਜਿਹੜਾ ਕੋਟਾ ਹੈਗਾ ਹੁਣ ਉਹ ਆਪਣਾ ਲਗਭਗ ਚਾਰ ਸੌ ਤੇ ਸੱਠ ਦੇ ਕਿਲੋਮੀਟਰ ਦੇ ਕਰੀਬ ਰਹਿ ਗਿਆ। ਕੱਲ੍ਹ ਨੂੰ ਕੋਟੇ ਵੱਲ ਨੂੰ ਚੱਲ ਪਾਵਾਂਗੇ। ਤੇ ਬੱਦਲਬਾਈ ਉਵੇਂ ਹੀ ਬਣੀ ਹੋਈ ਹੈ, ਮੌਸਮ ਜਿਹੜਾ ਹੈਗਾ ਉਹ ਤਕਰੀਬਨ ਸਾਰੇ ਪਾਸੇ ਇੱਕੋ ਜਿਹਾ ਹੀ ਹੈ। ਰਾਹ 'ਚ ਵੀ ਮੀਂਹ ਪੈਂਦਾ ਆਇਆ ਆਪਾਂ ਨੂੰ ਤੇ ਮੀਂਹ ਪੈਂਦੇ ਜੀ ਰਾਈਡ ਕੀਤੀ ਹੈ। ਤੇ ਹੁਣ ਇਸ ਤੋਂ ਬਾਅਦ ਇੱਥੇ ਵਿਸ਼ਰਾਮ ਕਰਦੇ ਆ, ਇਹਨਾਂ ਤੋਂ ਬਾਈਆਂ ਤੋਂ ਕੁਛ ਲੈ ਕੇ ਖਾਣੇ ਪੀਂਦੇ ਆ ਤੇ ਫਿਰ ਸੁਬਾਹ ਨੂੰ ਸਵੇਰੇ ਸਦਿਆਂ ਚਾਲੇ ਪਾਵਾਂਗੇ। ਗੁਰੂ ਨਾਨਕ ਪੰਜਾਬੀ ਢਾਬਾ ਤੇ ਓਟਸ ਬਣਾਉਣ ਲੱਗੇ ਪਾਵਾਂ ਬਾਈ ਨੂੰ ਬਾਈ ਹੈ, ਪੱਕੀ ਗੱਲ ਹੈ। ਤੇ ਲਾਂਗਰੀ ਸਾਡੇ ਪੂਰੇ ਮਾਹਰ ਓਟਸ ਬਣਾ ਰਹੇ ਨੇ, ਓਟਸ
ਨਹੀਂ, ਗਿਆਨ ਬਿਆਨ ਲਾਂਗਰੀ ਹੈ।
ਹੋਰ ਤਾਂ ਓਟਸਾਂ ਕਾ ਤਾਂ ਕਾਹਦੀ ਮਾਰ ਤਾਂ ਚਾਹੀਦੀ ਹੈਗੀ।
ਇਹ ਬਾ ਪੂਰੀ ਮਾਹਰ ਤਾਂ ਬਾਈ ਨੂੰ।
ਹੋਰ ਖਾਤਰ ਬਈ ਆਹ ਸਿਲੰਡਰ ਲਾਉਣਾ ਸਾਰਿਆਂ ਨਾਲੋਂ ਔਖਾ ਤਾਂ।
ਹਾਂ, ਇਹ ਮੈਂ ਲਾ ਕੇ ਦਿੰਦਾ ਨੂੰ ਮੈਂ
ਤੁਸੀਂ ਤਾਂ ਫਿਰ
ਤੇ ਮੈਂ ਵਾਲੀ ਆ।
ਕਹਿੰਦੇ ਫੌਜ ਚ ਕਾਹਦਾ ਕੰਮ ਕੀਤਾ ਬਈ? ਲਾਂਗੜੀ ਦਾ। ਕਹਿੰਦੇ ਉਹ ਕਿਹੜੀ ਫਿਲਮ ਸੀਗੀ ਉਹ, ਕਹਿੰਦਾ ਮੈਂ ਬੈਰੀ ਵੱਢ ਦਿੰਦਾ ਸੀਗਾ ਕਾਜੂ ਮੂਲੀਆਂ ਵਾਂਗੂ।
ਉਹ ਸੀ ਸੀ ਗੱਲ ਕਾਜੂ ਮੂਲੀ, ਗਾਜਰ ਮੂਲੀ ਹੁੰਦੀ,
ਹਾਂ, ਗਾਜਰ ਮੂਲੀਆਂ ਵਾਂਗੂ।
ਕਾਜੂ ਮੂਲੀ ਬਣਾਈ ਜਾਂਦਾ ਯਾਰ।
ਉਹ ਕਾਜੂ ਤਾਂ ਫਿਰ ਡਰਾਈ ਫਰੂਟ ਜ਼ਿਆਦਾ ਹੀ ਜਾਂਦੇ ਆ ਨਾ, ਮੈਂ ਲੈ ਕੇ ਆਉਣੇ ਸੀਗੇ, ਭੁੱਲ ਗਿਆ ਤਾਂ ਮੈਂ।
ਉਹਦਾ ਸਵਾਦ ਬਹੁਤ ਸੀ ਤੇਰੇ ਡਰਾਈਵ।
ਡਰਾਈ ਫਰੂਟ ਤਾਂ ਬਈ ਹੀ ਹੁੰਦੇ ਆ। ਕਹਿੰਦੇ ਵਿਵੇਕ ਦਾ ਲੰਗਰ,
ਇਹ ਬਚਾ ਤਾ ਬਾਈ ਨੇ ਸਾਨੂੰ ਵਿਵੇਕ ਦੇ ਲੰਗਰ।
ਧੰਨ ਭਾਗ ਵਿਵੇਕ ਦਾ ਲੰਗਰ।
ਕਿਉਂ ਬਈ ਵਿਵੇਕ ਦੇ ਲੰਗਰ ਐ ਬਚਾਤਾ ਵੀ ਭਾਈ ਜਿੱਥੇ ਕਿਤੇ ਗੁਰੂ ਘਰ ਮਿਲੇ ਉੱਥੇ ਗੁਰੂ ਘਰ ਤੋਂ ਛਕ ਲਿਆ, ਨਹੀਂ ਅਸੀਂ ਨਾਲ ਲੈ ਕੇ ਆਏ ਸੀ ਤੇ ਆਪਦੇ ਚੁੱਲ੍ਹੇ ਨੇ ਦੇ ਉੱਤੇ ਧਰ ਲੈਂਦੇ ਸੀਗੇ।
ਹੂੰ
ਇਹ ਸਾਡੇ ਬਾਈ ਸੁਖਜੀਤ ਦੀ ਮਿਹਰਬਾਨੀ ਹੈ, ਧੰਨਵਾਦ ਬਾਈ ਤੁਹਾਡਾ।
ਵਿਵੇਕ ਵਿਵੇਕ ਸ਼ਬਦ ਬਾਰੇ ਕੋਈ ਚਾਨਣਾ ਪਾ ਦਿਓ ਬਈ।
ਵਿਵੇਕ ਸ਼ਬਦ ਬਾਬਾ ਜੀ ਜਦੋਂ ਆਪਾਂ ਅਰਦਾਸ ਕਰਦੇ ਹਾਂ ਨਾ, ਤੇ ਸਿੱਖ ਹਮੇਸ਼ਾ ਰੋਜ਼ ਹੀ ਵਿਵੇਕ ਦਾਨ ਮੰਗਦਾ।
ਹੂੰ
ਵਿਵੇਕ ਦਾਨ ਦੋਨਾਂ ਚੀਜ਼ਾਂ 'ਚ ਹੈ, ਬੁੱਧ 'ਚ ਵੀ ਹੈ। ਤੇ ਜੇ ਬੁੱਧ ਵਿਵੇਕ ਹੋ ਗਈ, ਮਤਲਬ ਚੰਗੇ ਮਾੜੇ ਦੀ ਪਰਖ ਕਰਨ ਲੱਗ ਗਈ, ਤਾਂ ਉਹ ਸਾਰੇ ਕਾਸੇ 'ਚ ਹੀ ਆ ਜਾਂਦੀ ਹੈ। ਤੇ ਵਿਵੇਕ ਦਾ ਲੰਗਰ ਜਿਹੜਾ ਇਹ ਹੁੰਦਾ ਸੰਜਮ ਵਾਲਾ ਤੇ ਆਪਦੇ ਹੱਥੀਂ ਤਿਆਰ ਕੀਤਾ, ਰਸੋਈ ਤਿਆਰ ਕੀਤਾ, ਠੀਕ ਹੈ, ਸੁੱਚਮ ਦਾ।
ਸਾਰੇ ਸੁੱਚਮ। ਸੁੱਚਮ ਦਾ।
ਹੁਣ ਹੋਟਲ ਦੇ ਵਿੱਚ ਇਹ ਹੁੰਦਾ, ਚਲੋ ਆਪਾਂ ਨਹੀਂ ਮੰਨਦੇ ਵੀ ਮ- ਮਹਾਰਾਜ ਨੇ ਆਪਾਂ ਨੂੰ ਸੁੱਚਮ ਦਾ ਵੀ ਕਿਹਾ ਭਾਈ ਸੋਚੇ ਸੇ ਨਾ ਆਖੀਏ ਬਹਿਣ ਜੋ ਪਿੰਡਾ ਧੋਏ, ਸੋਚੇ ਸੇਈ ਮਾਨ ਨਾਨਕਾ ਜਿਨ ਮਨ ਵਸਿਆ ਸੋਏ।
ਹੂੰ।
ਪਰ ਫਿਰ ਵੀ ਇੱਥੇ ਜਿਵੇਂ ਹੁਣ ਮੀਟ ਵਗੈਰਾ ਬਣਦਾ ਨਾਲ ਹਨਾ, ਚਿਕਨ ਵਗੈਰਾ ਬਣਦਾ, ਉਹਦੇ ਕਰਕੇ ਅੰਮ੍ਰਿਤਧਾਰੀ ਸਿੰਘਾਂ ਨੂੰ ਜਿਹੜਾ ਹੈਗਾ ਭਾਈ ਆਪਦਾ ਬਣਾ ਕੇ ਖਾਣਾ ਚਾਹੀਦਾ।
ਹਾਂ, ਚਲੋ ਜਿੰਨੀ ਕੁ ਆਪਾਂ ਰੱਖ ਸਕਦੇ ਹਾਂ। ਹਾਂ,
ਕੋਈ ਵਧੀਆ ਗੱਲ ਹੈ, ਬਾਈ ਨੇ ਸਾਨੂੰ ਦੱਸੀ। ਜੇ ਤਰਕਸ਼ੀਲਤਾ 'ਚ ਪੈ ਜਾਈਏ ਤਾਂ ਕਹਿਣਗੇ ਐਂ ਕੀ ਹੁੰਦਾ ਹੈਗਾ।
ਇਸ ਚੀਜ਼ ਦਾ ਤਾਂ ਅੰਤ ਹੀ ਨਹੀਂ ਬਾਬਾ ਜੀ ਕੋਈ।
ਹਾਂ, ਉਹ ਤਰਕ ਦਾ ਕੋਈ ਅੰਤ ਨਹੀਂ, ਸ਼ਰਧਾ ਜਿਹੜੀ ਹੈਗੀ ਹੈ ਉਹ ਐਂ ਹੋਣੀ ਚਾਹੀਦੀ ਹੈ।
ਹਾਂ, ਚਲੋ ਹੋ ਗਿਆ ਤਿਆਰ।
ਹੋਈ ਜਾਂਦਾ ਬਸ।
ਮਿਲਕ ਵਾਲਾ ਆ ਗਿਆ ਜਾਨ।
ਇਹ ਬਾਈ ਵਰਗਿਆਂ ਨੇ ਨਾ ਜਿਹੜਾ ਸੀਗਾ ਉੱਪਰ ਇਹਦੇ ਕਵਰ ਪਾਤਾ ਸੀਗਾ, ਜਿਹਦੇ ਕਰਕੇ ਨਾ ਹਵਾ ਨਹੀਂ ਕ੍ਰਾਸ ਹੋ ਰਹੀ ਸੀ। ਫਿਰ ਮੈਂ ਉਹਨਾਂ ਨੂੰ ਸਮਝਾਇਆ ਭਾਈ ਵੀ ਇਹ ਕਵਰ ਜਿਹੜਾ ਹੁੰਦਾ ਠੰਡ 'ਚ ਪਾਈਦਾ ਹੁੰਦਾ।
ਹਾਂ ਬਾਈ, ਸਾਨੂੰ ਇਹਨੇ ਸਮਝਾਇਆ ਬਾਈ, ਸ਼ਿਵਰਾਜ ਬਾਈ ਨੇ ਸਮਝਾਇਆ, ਕਹਿੰਦਾ ਠੰਡ ਚ ਪਰ ਵਧੀਆ ਉਹ ਹਨੇਰਾ ਸੀਗਾ, ਇੱਥੇ ਵੀ ਆਇਆ ਲੋਕ ਝਾਤੀਆਂ ਮਾਰ ਮਾਰ ਕੇ ਜਾਣਗੇ। ਸਾਰਾ ਖਲਾਤਾ।
ਹੁਣ ਹੁਣ ਜਮਾਂ ਐਂ ਖੁੱਲਬਾਰਾ ਕਰਤਾ।
ਮੇਲਾ ਲੱਗ ਜੂ ਪੀ ਕੇ ਪੈਗ ਇੱਥੇ ਆ ਕਰਨਗੇ।
ਬਾਈ ਸੁਖਜੀਤ ਕਹਿੰਦਾ ਇਹ ਕਿਆ ਟੈਂਟ ਲਗਾਇਆ ਰੇ ਹੈ ਬਾਬਾ, ਇਹ ਕਿਆ ਟੈਂਟ ਲਗਾਇਆ ਰੇ?
ਉਹਰੇ ਕਿਆ ਇਹ ਵਿੱਚ ਨਾ ਮਰ ਜੇ ਕੋਈ ਸੁੱਤੇ ਪੈਰ ਨੂੰ ਡਾਲ ਲੈ ਕੋਈ।
ਕਿਤੇ ਐ ਨਾ ਓਏ ਚੁੱਭੀ ਨਾ ਚੁੱਭੀ ਨਾ ਮਾਰੇ ਇੱਥੋਂ ਦੀ ਛੇ।
ਐ ਯੁਵਰਾਜ, ਯੁਵਰਾਜ, ਓਏ ਕੋਈ ਰਾਤ ਨੂੰ ਨਾ ਠਾਲ ਲਿਆ ਕੇ ਵਿੱਚ ਵੜ ਜੇ ਤੇ ਕੋਈ ਖੋਲ ਕੇ ਜੇ।
ਹਾਂ,
ਬਾਈ ਉਨੀ ਕੁ ਜਿੱਪ ਵੀ ਬੰਦ ਕਰਾਂ, ਮੱਛਰ ਤਾਂ ਨਹੀਂ ਆਉਂਦਾ? ਕਰਨੀ ਪਊ ਬਾਬਾ ਜੀ।
ਤੋ ਬਈ ਟੈਂਟ ਲਾ ਲਿਆ ਸੀਗਾ ਤੇ ਰਾਤ ਪੌਣੇ ਤੇ ਟੈਂਟ 'ਚ ਗੁਜ਼ਾਰਨੀ ਅੱਜ। ਕੱਲ ਨੂੰ ਕਰਦੇ ਆ ਸਫ਼ਰ ਧੂਆਂ ਕਲਾਂ ਦਾ। ਉਦੋਂ ਤੱਕ ਲਈ ਭਾਈ ਤੁਹਾਨੂੰ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।